ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ, ਇਹ ਹੈ ਕਿ ਦਿੱਲੀ ਦੇ ਲੋਕ ਮਾਤਾ ਸੁੰਦਰ ਕੌਰ ਜੀ ਨਾਲ ਕੀਤੇ ਹੋਏ ਕੌਲ ਨੂੰ ਭੁੱਲ ਚੁੱਕੇ ਹਨ, ਕਿਉਂਕਿ ਮਾਤਾ ਸੁੰਦਰ ਕੌਰ ਜੀ ਜਦੋਂ ਇਸ ਦਿੱਲੀ ਤੋਂ, ਜਦੋਂ ਅਜੀਤ ਸਿੰਘ ਬਾਗੀ ਹੋ ਗਿਆ, ਪਤਿਤ ਹੋ ਗਿਆ, ਮਾਤਾ ਜੀ ਇਹ ਗੱਲ ਕਹਿ ਕੇ ਕਿ ਅਸੀਂ ਅਜੀਤ ਸਿੰਘ ਦੇ ਮੱਥੇ ਨਹੀਂ ਲੱਗਣਾ, ਤੇ ਇੱਥੋਂ ਮਥੁਰਾ ਚਲੇ ਗਏ ਪ੍ਰਚਾਰ ਲਈ। ਜੋ ਜੈਪੁਰ ਦਾ ਰਾਜਾ ਸੀ, ਬਹੁਤ ਸਾਰੇ ਪਿੰਡ ਮਾਤਾ ਜੀ ਦੇ ਨਾਮ ਲਵਾਏ ਸਨ। ਮਾਤਾ ਜੀ ਉੱਥੇ ਦੀਵਾਨ ਸਜਾਉਂਦੇ, ਸੰਗਤਾਂ ਨਾਲ ਵਿਚਾਰ ਚਰਚਾ ਕਰਦੇ, ਔਰ ਉੱਥੇ ਜਾ ਕੇ ਜਦੋਂ ਦਿੱਲੀ ਦੀਆਂ ਸੰਗਤਾਂ ਉਹ ਸਭ ਕੁਝ ਦੇਖਦੀਆਂ, ਹੈਰਾਨ ਹੁੰਦੀਆਂ। ਇੱਥੇ ਹਵੇਲੀ ਸੰਗਤਾਂ ਨੂੰ ਸੁੰਨੀ ਜਾਪਣ ਲੱਗ ਪਈ। ਸੰਗਤਾਂ ਨੇ ਬੇਨਤੀਆਂ ਕਰ ਕਰਕੇ ਮਾਤਾ ਜੀ ਨੂੰ ਵਾਪਸ ਬੁਲਾਇਆ ਸੀ ਕਿ ਅੱਜ ਜਿਸ ਅਸਥਾਨ ਤੇ ਮਾਤਾ ਜੀ ਨੂੰ ਅਸੀਂ ਬੇਨਤੀਆਂ ਕਰ ਕਰਕੇ, ਤਰਲੇ ਕਰ ਕਰਕੇ ਮਾਤਾ ਜੀ ਨੂੰ ਵਾਪਸ ਦਿੱਲੀ ਲੈ ਕੇ ਆਂਦਾ, ਜਿਸ ਸਥਾਨ ਤੇ ਅਸੀਂ ਇੱਕ ਇੱਕ ਰੁਪਇਆ ਜੋੜ ਕੇ ਮਾਤਾ ਲਈ ਹਵੇਲੀ ਤਿਆਰ ਕਰਕੇ ਅਸੀਂ ਇਸ ਸਥਾਨ ਨੂੰ ਮਾਤਾ ਸੁੰਦਰੀ ਜੀ ਦੀ ਹਵੇਲੀ ਬਣਾਇਆ, ਜਿੱਥੇ ਅੱਜ gurdwara Mata Sundari ਸ਼ੋਭਤ ਹੈ। ਕੀ ਮਾਤਾ ਸੁੰਦਰ ਕੌਰ ਜੀ ਨੂੰ ਇਹ ਤੁਹਾਡੇ ਕੀਤੇ ਹੋਏ ਕੌਲ ਯਾਦ ਨਹੀਂ ਆਉਂਦੇ ਹੋਣਗੇ ਕਿ ਦਿੱਲੀ ਦੇ ਲੋਕ ਕਿਸ ਤਰ੍ਹਾਂ ਬੇਨਤੀਆਂ ਕਰਕੇ, ਤਰਲੇ ਕਰਕੇ ਮਾਤਾ ਜੀ ਨੂੰ ਇੱਥੇ ਦਿੱਲੀ ਵਾਪਸ ਲੈ ਕੇ ਆਏ, ਤੇ ਅੱਜ ਉਸ ਸਥਾਨ ਤੇ ਕੋਈ ਦਰਸ਼ਨ ਦਿਦਾਰੇ ਕਰਨ ਵੀ ਨਾ ਆਵੇ? ਕੀ ਮਾਤਾ ਜੀ ਤੁਹਾਡੀ ਉਡੀਕ ਨਹੀਂ ਕਰਦੇ? ਕੀ ਤੁਹਾਡੇ ਦਿਲ ਵਿੱਚ ਨਹੀਂ ਆਉਂਦਾ ਕਿ ਸਾਡੇ ਵੱਡ ਵਡੇਰੇ ਮਾਤਾ ਜੀ ਨੂੰ ਬੇਨਤੀਆਂ ਕਰਕੇ ਇੱਥੇ ਲੈ ਕੇ ਆਏ, ਅੱਜ ਉਸ ਸਥਾਨ ਤੇ ਕੋਈ ਦਰਸ਼ਨ ਕਰਨ ਵੀ ਨਾ ਆਏ? ਕੀ ਅਸੀਂ ਮਾਤਾ ਨਾਲ ਕੀਤੇ ਹੋਏ ਕੌਲ ਨੂੰ ਭੁੱਲ ਚੁੱਕੇ ਹਾਂ? ਇਹਦੇ ਬਾਰੇ ਅਗਲੀ ਵੀਡੀਓ ਤੁਹਾਡੇ ਨਾਲ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।